ਐਜ਼ ਏ ਓਨਰ ਮੈਂ ਥੋੜ੍ਹਾ ਜਿਹਾ ਚੈੱਕ ਕਰਾਇਆ ਸੀ ਆਪਣੇ ਕੈਂਪਸ ਦੇ ਵਿੱਚ, ਥੋੜ੍ਹੀਆਂ ਮੈਨੂੰ ਗੜਬੜਾਂ ਮਿਲੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਮੈਨੇਜਮੈਂਟ ਥੋੜ੍ਹਾ ਜਿਹਾ ਚੇਂਜ ਕੀਤਾ ਗਿਆ। ਤੁਹਾਨੂੰ ਪਤਾ ਹੀ ਹੋਣਾ ਕਿ ਮੈਂ NRI ਹਾਂ, ਮੈਂ ਬਾਹਰ ਰਹਿੰਦਾ। ਮੈਂ ਇੱਥੇ ਬੰਦੇ ਨੂੰ ਅਪਾਇੰਟਮੈਂਟ ਕੀਤਾ ਸੀ ਕਿ ਉਹ ਚੰਗੀ ਤਰ੍ਹਾਂ ਚਲਾਉਣ ਉਹ, ਪਰ ਕੁਛ ਮੇਰੀ ਆਪਣੀ ਚੈਕਿੰਗ ਤੋਂ ਬਾਅਦ ਪਤਾ ਚੱਲਿਆ ਕਿ ਜਿਹੜਾ ਸਹੀ ਨਹੀਂ ਹੋ ਰਿਹਾ ਸੀ ਕੰਮ, ਇਸ ਕਰਕੇ ਥੋੜ੍ਹੀਆਂ ਚੇਂਜਸ ਕੀਤੀਆਂ ਗਈਆਂ ਇਸ ਤੋਂ ਬਾਅਦ। ਔਰ ਮੇਰਾ ਤਾਂ ਇਹੀ ਹੈਗਾ ਸਾਰਿਆਂ ਤੋਂ ਜ਼ਿਆਦਾ ਕਿ ਕਿਸੇ ਤਰੀਕੇ ਨਾਲ ਇਹ ਕੈਂਪਸ ਵਧੀਆ ਚੱਲੇ। ਮੈਨੂੰ ਆਪਣੇ ਵਾਸਤੇ ਕੋਈ ਨਹੀਂ ਇਨਕਮ ਚਾਹੀਦੀ ਇੱਥੋਂ, ਮੈਨੂੰ ਤਾਂ ਇਹ ਚਾਹੀਦਾ ਕਿ ਕਿਸ ਤਰ੍ਹਾਂ ਮੈਂ ਲੋਕਾਂ ਦਾ ਚੰਗਾ ਕਰ ਸਕਾਂ। ਮੈਂ ਪਹਿਲਾਂ ਵੀ ਜਦੋਂ 2000 ਸਨ 'ਚ ਇਹ ਕੈਂਪਸ ਖੋਲ੍ਹਿਆ ਸੀਗਾ, ਉਦੋਂ ਵੀ ਇਸੇ ਨੀਅਤ ਨਾਲ ਖੋਲ੍ਹਿਆ ਸੀ, ਅੱਗੇ ਵੀ ਮੇਰੀ ਇਹ ਨੀਅਤ ਹੈ। ਔਰ ਚੇਂਜਸ ਵੀ ਇਸੇ ਕਰਕੇ ਕੀਤੀ ਹੈ ਕਿ ਅਸੀਂ ਕੈਂਪਸ ਨੂੰ ਵਧੀਆ ਕਰ ਸਕੀਏ, ਔਰ ਮੈਨੂੰ ਲੱਗਦਾ ਕਿ ਅਸੀਂ ਵਧੀਆ ਕਰਾਂਗੇ ਵੀ ਬਹੁਤ ਚੰਗੀ ਤਰ੍ਹਾਂ। ਔਰ ਚੰਗੀ ਇੰਡਸਟਰੀ ਇੱਥੇ ਆ ਰਹੀ ਹੈ, ਚੰਗਾ ਸਾਰਾ ਕੁਛ ਆ ਰਿਹਾ ਹੈ, ਬੱਚੇ ਵੀ ਚੰਗੀ ਐਜੂਕੇਸ਼ਨ ਕਰ ਰਹੇ ਆ, ਔਰ ਇਹ ਕੈਂਪਸ ਕਾਫੀ ਅੱਗੇ ਹੋਰ ਵੀ ਜਾ ਸਕਦਾ, ਲੈ ਕੇ ਵੀ ਜਾਵਾਂਗੇ ਅਸੀਂ। ਤੇ ਮੈਂ ਇੱਕ ਚੰਗਾ ਕੰਮ ਕਰਨ ਵਾਸਤੇ ਹੀ ਸ਼ੁਰੂ ਕੀਤਾ ਸੀ ਕੈਂਪਸ। ਹੁਣ ਮੈਂ ਚੰਗਾ ਹੀ ਕਰਨਾ ਚਾਹੁੰਦਾ, ਲੋਕਾਂ ਨੂੰ ਕੁਛ ਮੈਂ ਵਾਪਸ ਦੇਣਾ ਚਾਹੁੰਦਾ। ਮੇਰੀ ਫੈਮਿਲੀ, ਮੈਂ, ਸਾਰੇ ਅਸੀਂ ਬਾਹਰ ਰਹਿੰਦੇ ਹਾਂ, 40 ਸਾਲ ਹੋ ਗਏ ਮੈਨੂੰ ਰਹਿੰਦੇ ਨੂੰ। ਮੇਰੇ ਦਿਲ 'ਚ ਸੀ ਮੈਂ ਕਮਿਊਨਿਟੀ ਨੂੰ ਕੁਛ ਦੇ ਸਕਾਂ ਵਾਪਸ, ਠੀਕ ਹੈ ਜੀ। ਔਰ ਗਾਹਾਂ ਵੀ ਮੇਰਾ ਉਹੀ ਚੀਜ਼ ਹੈ, ਉਹੀ ਚੀਜ਼ ਮੈਂ ਲੈ ਕੇ ਚੱਲਾਂਗਾ, ਔਰ ਮੈਂ ਜੋ ਮੇਰੇ ਤੇ ਵੱਧ ਤੋਂ ਵੱਧ ਚੰਗਾ ਹੋ ਸਕਦਾ ਹੋਇਆ ਕਮਿਊਨਿਟੀ ਵਾਸਤੇ, ਮੈਂ ਉਹ ਕਰਾਂਗਾ। ਅਸੀਂ ਜੀ ਪਹਿਲਾਂ ਮੈਂ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਇੱਕ ਕਮੇਟੀ ਬਣਾਉਣ ਲੱਗੇ ਹਾਂ, ਇਹਨੂੰ ਥੋਰੋਲੀ ਚੈੱਕ ਕਰਾਂਗੇ, ਚੰਗੀ ਤਰ੍ਹਾਂ ਚੈੱਕ ਕਰਾਂਗੇ, ਕਿਸੇ ਨੂੰ ਵੀ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਅਸੀਂ ਕਿਸੇ ਨਾਲ ਕੋਈ ਗਲਤ ਕੰਮ ਕਰ ਦਿੱਤਾ, ਹਰ ਚੀਜ਼ ਫੇਅਰ ਹੋਵੇ ਜੀ। ਉਹ ਕਮੇਟੀ ਬਣਾ ਕੇ ਪ੍ਰੋਪਰ ਕਮੇਟੀ ਉਹਨੂੰ ਚੈੱਕ ਕਰੇਗੀ, ਉਸ ਤੋਂ ਅੱਗੇ ਫਿਰ ਆਪਾਂ ਚੱਲਾਂਗੇ ਜੀ, ਇਸ ਤਰ੍ਹਾਂ ਵੀ ਹੋਏਗਾ।
ਸਰ, ਪਿੱਛੇ ਬੱਚੇ